ਸਭ ਦੁੱਖ ਜਾਏ, ਜਿਸ ਡਿਠੇ ਸਭ ਦੁੱਖ ਜਾਏ।
ਸੰਗਤ ਜੀ, ਤੁਸੀਂ ਜਾਣਦੇ ਹੋ ਕਿ ਗੁਰੂ ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ। ਗੁਰੂ ਘਰ ਦੇ ਵਿੱਚ ਸੰਗਤਾਂ ਜਿਹੜੀਆਂ ਨੇ ਉਹ ਬੇਅੰਤ ਪ੍ਰਕਾਰ ਦੀਆਂ ਭੇਟਾਵਾਂ ਅਰਪਣ ਕਰਦੀਆਂ ਨੇ ਗੁਰੂ ਸਾਹਿਬ ਜੀ ਦੇ ਦਰ ਦੇ ਉੱਤੇ। ਤੇ ਅੱਜ ਵੀ ਹਾਲਾਤ ਐਸੇ ਅਸੀਂ ਵੇਖਦੇ ਹਾਂ, ਇੱਥੋਂ ਤੱਕ ਕਿ ਸਰਕਾਰਾਂ ਨੇ ਵੀ ਕੋਸ਼ਿਸ਼ ਕੀਤੀ ਹੈ ਕਿ ਗੁਰੂ ਘਰ ਦੀ ਇਹ ਚੜ੍ਹਦੀਆਂ ਹੋਈਆਂ ਭੇਟਾਵਾਂ ਨੂੰ ਵੇਖ ਕੇ ਉਹਨਾਂ ਦੇ ਮਨ ਵਿੱਚ ਵੀ ਲਾਲਚ ਆਇਆ ਹੈ ਕਿ ਉਹਨਾਂ ਗੁਰੂ ਘਰ ਦੇ ਉੱਤੇ ਲੰਗਰ ਦੇ ਉੱਤੇ ਟੈਕਸ ਲਾ ਦਿੱਤਾ ਜਾਵੇ। ਉਹ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ। ਇਸੇ ਤਰ੍ਹਾਂ ਕੀ ਹੋਇਆ ਕਿ ਜਦੋਂ ਧੰਨ ਗੁਰੂ ਹਰਿ ਰਾਇ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਹਰਿ ਰਾਇ ਸਾਹਿਬ ਜੀ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ, ਸੰਗਤਾਂ ਬੜੀ ਦੂਰੋਂ ਦੂਰੋਂ ਆਉਂਦੀਆਂ ਨੇ, ਹਰ ਇੱਕ ਦੀ ਜੋ ਵੀ ਮਨ ਦੀ ਇੱਛਾ ਹੁੰਦੀ ਹੈ ਉਹ ਪੂਰੀ ਹੁੰਦੀ ਹੈ। ਤੇ ਉਹ ਸਤਿਗੁਰੂ ਜੀ ਦੇ ਵਾਸਤੇ ਭੇਟਾਵਾਂ ਲੈ ਕੇ, ਦਸਵੰਧ ਲੈ ਕੇ, ਦਾਤਾਂ ਲੈ ਕੇ ਉਹ ਹਾਜ਼ਰ ਹੁੰਦੇ ਨੇ ਤੇ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਆ ਕੇ ਬੇਨਤੀਆਂ ਕਰਦੇ ਨੇ, ਮਹਾਰਾਜ ਸੱਚੇ ਪਾਤਸ਼ਾਹ, ਮੇਰੀ ਇਹ ਕਾਮਨਾ ਪੂਰੀ ਹੋ ਗਈ, ਮੇਰਾ ਇਹ ਕੰਮ ਬਣ ਗਿਆ, ਸਤਿਗੁਰੂ ਸਭ ਤੁਹਾਡੀ ਕਿਰਪਾ ਹੈ। ਕਹਿੰਦੇ ਨੇ ਬੇਅੰਤ ਭੇਟਾਵਾਂ ਗੁਰੂ ਜੀ ਦੇ ਚਰਨਾਂ ਵਿੱਚ ਚੜ੍ਹਦੀਆਂ ਨੇ। ਸਾਧ ਸੰਗਤ ਜੀ, ਇੱਕ ਰਾਜੇ ਨੇ ਸ਼ਰਧਾ ਵਸ ਹੋ ਕੇ ਬੜੇ ਸਤਿਕਾਰ ਦੇ ਨਾਲ ਗੁਰੂ ਹਰਿ ਰਾਇ ਸਾਹਿਬ ਜੀ ਨੂੰ ਇੱਕ ਹਾਥੀ ਦਿੱਤਾ ਤੇ ਉਹ ਹਾਥੀ ਸਫੇਦ ਰੰਗ ਦਾ ਬੜਾ ਹੀ ਸੁੰਦਰ ਸੀ। ਸਾਰੇ ਇਲਾਕੇ ਦੇ ਵਿੱਚ ਚਰਚਾ ਹੋ ਗਈ ਵੀ ਗੁਰੂ ਘਰ ਦੇ ਵਿੱਚ ਕਿਸੇ ਨੇ ਬੜਾ ਸੋਹਣਾ ਹਾਥੀ ਭੇਟਾ ਕੀਤਾ ਹੈ। ਤੇ ਸਾਧ ਸੰਗਤ ਜੀ, ਜਿੱਥੇ ਲੋਕਾਂ ਦੇ ਵਿੱਚ ਖੁਸ਼ੀ ਪੈਦਾ ਹੋਈ, ਉੱਥੇ ਕੁਝ ਲੋਕਾਂ ਦੇ ਮਨਾਂ ਵਿੱਚ ਨਾਰਾਜ਼ਗੀ ਵੀ ਪੈਦਾ ਹੋਈ, ਜਿਹੜੇ ਗੁਰੂ ਘਰ ਦੇ ਨਾਲ ਈਰਖਾ ਕਰਦੇ ਸਨ, ਜਿਹੜੇ ਇਹ ਸੋਚਦੇ ਸਨ ਵੀ ਗੁਰੂ ਘਰ ਕਿਉਂ ਇੰਨੀਆਂ ਚੀਜ਼ਾਂ ਚੜ੍ਹਦੀਆਂ ਨੇ, ਗੁਰੂ ਘਰ ਤੇ ਮੌਜ ਬਣੀ ਪਈ ਹੈ। ਸਾਧ ਸੰਗਤ ਜੀ, ਇੱਕ ਕਹਿਲੂਰ ਦਾ ਰਾਜਾ ਸੀ ਉਸ ਸਮੇਂ, ਇੱਕ ਹੰਡੂਰ ਦਾ ਰਾਜਾ ਸੀ। ਇਹ ਦੋਵੇਂ ਦੋਸਤ ਸਨ ਆਪਸ ਦੇ ਅੰਦਰ। ਇਹਨਾਂ ਨੇ ਇਕੱਠਿਆਂ ਬੈਠਣਾ, ਨਸ਼ੇ ਆਦਿ ਕਰਨੇ, ਤੇ ਇਹਨਾਂ ਨੇ ਜਦੋਂ ਇਕੱਠੇ ਬੈਠਣਾ ਤੇ ਗੱਲ ਚਲਾਉਣੀ ਵੀ ਗੁਰੂ ਘਰ ਦੇ ਵਿੱਚ ਬੇਅੰਤ ਭੇਟਾਵਾਂ ਚੜ੍ਹਦੀਆਂ ਨੇ, ਬੜਾ ਰਾਸ਼ਨ, ਬੜਾ ਪੈਸਾ ਚੜ੍ਹਦਾ ਹੈ ਰੋਜ਼ ਦਾ, ਹਜ਼ਾਰਾਂ ਰੁਪਈਏ, ਤੇ ਗੁਰੂ ਘਰ ਦੇ ਵਿੱਚ ਇੱਕ ਹਾਥੀ ਵੀ ਕਿਸੇ ਨੇ ਭੇਟਾ ਕੀਤਾ ਹੈ। ਜਿਵੇਂ ਸਾਧ ਸੰਗਤ ਜੀ ਦਰਬਾਰ ਸਾਹਿਬ ਪਿੱਛੇ ਜੇ ਤੁਸੀਂ ਵੇਖਿਆ ਹੋਣਾ ਕਿ ਇੱਕ ਕੰਪਨੀ ਦੇ ਵੱਲੋਂ ਨਵੀਂ ਬਾਈਕ ਜਿਹੜੀ ਲਾਂਚ ਕੀਤੀ ਗਈ, ਸਭ ਤੋਂ ਪਹਿਲਾਂ ਅੰਮ੍ਰਿਤਸਰ ਸ੍ਰੀ ਦਰਬਾਰ ਸਾਹਿਬ ਭੇਟਾ ਕੀਤੀ ਗਈ, ਕਿਉਂਕਿ ਸੰਗਤਾਂ ਦੇ ਮਨ ਵਿੱਚ ਜਿਹੜੀਆਂ ਇੱਛਾ ਹੁੰਦੀ ਹੈ ਸੇਵਾ ਭਾਵਨਾ ਦੀ। ਇਸੇ ਤਰ੍ਹਾਂ ਕਿਸੇ ਨੇ ਹਾਥੀ ਭੇਟਾ ਕੀਤਾ ਉਸ ਸਮੇਂ, ਪਰ ਇਹ ਜਿਹੜੇ ਦੋਖੀ ਸਨ ਗੁਰੂ ਘਰ ਦੇ, ਇਹ ਮਨ ਵਿੱਚ ਸੜਦੇ ਨੇ ਵੀ ਰਾਜ ਸਾਡਾ ਹੈ, ਇਲਾਕਾ ਸਾਡਾ ਹੈ, ਤੇ ਸਾਡੇ ਦੇਸ਼ ਵਿੱਚ ਇਲਾਕੇ ਵਿੱਚ ਰਹਿ ਕੇ ਗੁਰੂ ਹਰਿ ਰਾਇ ਸਾਹਿਬ ਜੀ ਦੇ ਕੋਲ ਇੰਨਾ ਪੈਸਾ ਚੜ੍ਹਦਾ ਹੋਵੇ।
ਉਹਨਾਂ ਕੋਲ ਸਫੇਦ ਹਾਥੀ ਨਾ ਸੋਹਣਾ ਆਇਆ ਹੋਵੇ, ਤੇ ਇਹਨਾਂ ਦੇ ਮਨ ਵਿੱਚ ਇੱਛਾ ਪੈਦਾ ਹੋਈ ਵੀ ਅਸੀਂ ਗੁਰੂ ਸਾਹਿਬ ਜੀ ਤੋਂ ਜਾ ਕੇ ਉਹ ਹਾਥੀ ਮੰਗ ਲੈਣਾ ਹੈ, ਜੇ ਨਹੀਂ ਦੇਣਗੇ ਤੇ ਆਪਣੀ ਫੌਜ 'ਚ ਵਿਖਾ ਕੇ ਉਹਨਾਂ ਨੂੰ ਡਰਾਵਾਂਗੇ ਅਸੀਂ। ਤੇ ਸਾਧ ਸੰਗਤ ਜੀ, ਇਹ ਮਾੜੀ ਬੁੱਧੀ ਵਾਲੇ ਮਤਾ ਕਰਕੇ ਤੁਰ ਪਏ। ਜਦੋਂ ਗੁਰੂ ਹਰਿ ਰਾਇ ਸਾਹਿਬ ਜੀ ਦੇ ਦਰਬਾਰ ਵਿੱਚ ਆਏ, ਰਾਤ ਇੱਥੇ ਰਹੇ। ਇਹਨਾਂ ਨੇ ਪਹਿਲਾਂ ਇਹ ਵੇਖਿਆ, ਗੌਰ ਦੇ ਨਾਲ ਸੀਆਈਡੀ ਕੀਤੀ ਵੀ ਇੱਥੇ ਕੌਣ ਕੌਣ ਰਹਿੰਦਾ ਹੈ, ਇੱਥੇ ਕਿਹੜਾ ਕਿਹੜਾ ਹੈ, ਇੱਥੇ ਕੀ ਚੜ੍ਹਦਾ, ਕਿਵੇਂ ਸੰਗਤ ਆਉਂਦੀ ਹੈ। ਸਵੇਰ ਹੋਈ, ਤਿਆਰ ਹੋਏ, ਤਿਆਰ ਹੋ ਕੇ ਇਹ ਦਰਬਾਰ ਵਿੱਚ ਹਾਜ਼ਰੀ ਭਰਨ ਲੱਗੇ ਨੇ। ਸਾਧ ਸੰਗਤ ਜੀ, ਗੁਰੂ ਹਰਿ ਰਾਇ ਸਾਹਿਬ ਜੀ ਦਾ ਦਰਬਾਰ ਸਜਿਆ ਹੋਇਆ, ਸੰਗਤਾਂ ਬੇਅੰਤ ਭੇਟਾਵਾਂ ਲੈ ਕੇ ਆ ਰਹੀਆਂ ਸਨ। ਉਧਰ ਮਹਾਰਾਜ ਜੀ ਦਾ ਤਖਤ ਸਜਿਆ ਹੋਇਆ ਹੈ। ਸਾਧ ਸੰਗਤ, ਜਿਹੜੀ ਸੈਨਾ ਹੈ ਮਹਾਰਾਜ ਜੀ ਦੇ ਸੈਨ ਸੰਤ ਸਿਪਾਹੀ ਨੇ, ਉਹ ਬੜੇ ਸ਼ਸਤਰ ਵਸਤਰ ਧਾਰਨ ਕਰਕੇ ਖਲੋ ਖੜੇ ਹੋਏ ਨੇ ਤੇ ਮਹਾਰਾਜ ਜੀ ਦੇ ਚਰਨਾਂ ਵਿੱਚ ਸੰਗਤਾਂ ਆ ਕੇ ਨਮਸਕਾਰਾਂ ਕਰ ਰਹੀਆਂ ਨੇ। ਇਹ ਵੇਖ ਕੇ ਇਹਨਾਂ ਨੇ ਵੀ ਆ ਕੇ ਆਪਣੀ ਫੌਜ ਦੇ ਨਾਲ ਨਮਸਕਾਰਾਂ ਕੀਤੀਆਂ। ਇਹਨਾਂ ਦੇ ਮਨ ਵਿੱਚ ਇਹ ਸੀ ਵੀ ਅਸੀਂ ਆਪਣੀ ਫੌਜ, ਆਪਣੀ ਸੈਨਾ, ਆਪਣੇ ਘੋੜੇ ਵਿਖਾਵਾਂਗੇ ਗੁਰੂ ਹਰਿ ਰਾਇ ਸਾਹਿਬ ਜੀ ਨੂੰ ਤੇ ਉਹ ਡਰ ਜਾਣਗੇ ਵੀ ਸਾਡੀ ਕਿੰਨੀ ਫੌਜ ਹੈ, ਸਾਡੇ ਪਿੱਛੇ ਕਿੰਨੇ ਲੋਕ ਨੇ। ਗੁਰਮੁਖੋ, ਗੁਰੂ ਹਰਿ ਰਾਇ ਸਾਹਿਬ ਜੀ ਜਾਣਗੇ ਵੀ ਇਹਨਾਂ ਰਾਜਿਆਂ ਦੇ ਮਨ ਵਿੱਚ ਕੀ ਹੈ। ਮਹਾਰਾਜ ਜੀ ਨੇ ਇਹਨਾਂ ਦੇ ਹੰਕਾਰ ਨੂੰ ਖਤਮ ਕਰਨ ਵਾਸਤੇ, ਇਹਨਾਂ ਨੂੰ ਅਕਲ ਬਖਸ਼ਣ ਵਾਸਤੇ ਸਤਿਗੁਰੂ ਜੀ ਨੇ ਇੱਕ ਵਿਉਂਤ ਬਣਾਈ। ਸਾਧ ਸੰਗਤ ਜੀ, ਮਹਾਰਾਜ ਜੀ ਰਾਜਿਆਂ ਨੂੰ ਕਹਿਣ ਲੱਗੇ, ਰਾਜਨ ਸਾਡੇ ਇੱਥੇ ਅੱਜ ਘੋਲ ਹੋਣੀ ਹੈ, ਪਹਿਲਵਾਨ ਘੋਲ ਕਰਨਗੇ, ਤੁਸੀਂ ਦੇਖਣਾ। ਉਹ ਕਹਿਣ ਲੱਗੇ ਜੀ ਠੀਕ ਹੈ। ਗੁਰੂ ਹਰਿ ਰਾਇ ਸਾਹਿਬ ਜੀ ਨੇ ਪਹਿਲਵਾਨਾਂ ਨੂੰ ਸੱਦਿਆ। ਸਾਧ ਸੰਗਤ ਜੀ, ਬੜੇ ਤਕੜੇ ਤਕੜੇ ਪਹਿਲਵਾਨ ਮਹਾਰਾਜ ਜੀ ਦੇ ਸਾਹਮਣੇ ਪੇਸ਼ ਹੋਏ। ਮਹਾਰਾਜ ਕਹਿਣ ਲੱਗੇ, ਰਾਜਨ ਇਹ ਪਹਿਲਵਾਨਾਂ ਦੇ ਬਰਾਬਰ ਹੋਰ ਪਹਿਲਵਾਨ ਨਹੀਂ, ਇਸ ਕਰਕੇ ਇਹ ਆਪਸ ਵਿੱਚ ਹੀ ਖੇਡ ਕੇ ਆਪਣੀ ਤਾਕਤ ਦਾ ਪ੍ਰਗਟਾਵਾ ਕਰਦੇ ਨੇ। ਮਹਾਰਾਜ ਕਹਿਣ ਲੱਗੇ, ਗੁਰੂ ਹਰਿ ਰਾਇ ਸਾਹਿਬ ਜੀ ਕਹਿਣ ਲੱਗੇ, ਪਹਿਲਵਾਨੋ ਰਾਜਿਆਂ ਨੂੰ ਆਪਣੀ ਜਿਹੜੀ ਹੈ ਯੋਗਤਾ ਵਿਖਾਓ, ਆਪਣੀ ਤਾਕਤ ਵਿਖਾਓ ਤੇ ਆਪਣੀ ਜਿਹੜੀ ਸ਼ਕਤੀ ਵਿਖਾਓ, ਤੁਹਾਡੇ 'ਚ ਕਿੰਨੀ ਕੁ ਸ਼ਕਤੀ ਹੈ, ਘੋਲ ਕਰਕੇ ਵਿਖਾਓ। ਗੁਰਮੁਖੋ ਪਹਿਲਵਾਨ ਲੜੇ, ਇਤਨੀ ਤੇਜ਼ੀ ਨਾਲ ਲੜੇ, ਫੁਰਤੀ ਦੇ ਨਾਲ ਲੜੇ, ਰਾਜੇ ਬੜੇ ਘਬਰਾ ਗਏ ਵੀ ਇਹਨਾਂ ਦੇ ਵਿੱਚ ਇੰਨੀ ਜਾਨ ਹੈ। ਸਮਾਪਤੀ ਹੋਈ ਘੋਲ ਦੀ, ਮਹਾਰਾਜ ਜੀ ਨੇ ਉਹਨਾਂ ਨੂੰ ਇਨਾਮ ਦਿੱਤਾ ਤੇ ਗੁਰੂ ਹਰਿ ਰਾਇ ਸਾਹਿਬ ਜੀ ਨੇ ਉਹਨਾਂ ਪਹਿਲਵਾਨਾਂ ਦੇ ਵਿੱਚੋਂ ਇੱਕ ਨੂੰ ਪੁੱਛਿਆ। ਪਹਿਲਵਾਨਾਂ ਨੂੰ ਕਹਿਣ ਲੱਗੇ, ਮਹਾਰਾਜ ਕਹਿੰਦੇ ਨੇ, ਪਹਿਲਵਾਨੋ ਤੁਹਾਡੇ ਵਿੱਚ ਕਿੰਨੀ ਕੁ ਤਾਕਤ ਹੈ ਉਹ ਤੇ ਵੇਖ ਲਈ ਹੈ, ਪਰ ਸ਼ਬਦਾਂ ਦੇ ਵਿੱਚ ਦੱਸੋ ਵੀ ਤੁਹਾਡੇ ਕੋਲ ਕਿੰਨੀ ਕੁ ਤਾਕਤ ਹੈ। ਉਹਨਾਂ ਪਹਿਲਵਾਨਾਂ ਨੇ ਹੱਥ ਜੋੜ ਕੇ ਮਹਾਰਾਜ ਗੁਰੂ ਹਰਿ ਰਾਇ ਸਾਹਿਬ ਜੀ ਨੂੰ ਕਿਹਾ। ਸਾਧ ਸੰਗਤ ਜੀ, ਉਹ ਕਹਿਣ ਲੱਗੇ, ਸੱਚੇ ਪਾਤਸ਼ਾਹ ਇਹ ਸਭ ਦਿੱਤੀ ਹੋਈ ਤਾਕਤ ਤੁਹਾਡੀ ਹੀ ਹੈ, ਪਰ ਜੇ ਤੁਸੀਂ ਪੁੱਛਦੇ ਹੋ ਸ਼ਬਦਾਂ ਦੇ ਵਿੱਚ ਤੇ ਅਸੀਂ ਇਹ ਕਹਿ ਸਕਦੇ ਹਾਂ ਕਿ ਸਤਿਗੁਰੂ, ਅਸੀਂ ਇਹ ਜਿਹੜੇ ਰਾਜੇ ਬੈਠੇ ਨੇ ਨਾ, ਤੇ ਰਾਜਿਆਂ ਦੇ ਨਾਲ ਜਿਹੜੀ ਇਹ ਫੌਜ ਇੰਨੀ ਕੁ ਆਈ ਹੋਈ ਹੈ, ਸਾਰਿਆਂ ਨੂੰ ਪਕੜ ਕੇ ਪੁੱਠਾ ਕਰ ਸਕਦੇ ਹਾਂ। ਸਾਧ ਸੰਗਤ ਜੀ, ਜਦੋਂ ਇਹ ਬਚਨ ਕਿਹਾ ਤੇ ਰਾਜਿਆਂ ਨੂੰ ਤੇ ਹੱਥਾਂ ਪੈਰਾਂ ਦੀ ਕੰਬਣੀ ਛੁੱਟ ਗਈ। ਜਿਹੜੇ ਗੁਰੂ ਹਰਿ ਰਾਇ ਸਾਹਿਬ ਜੀ ਨੂੰ ਆਪਣੀ ਫੌਜ ਦਾ ਡਰ ਵਿਖਾਉਣ ਆਏ ਸਨ ਵੀ ਸਾਡੇ ਕੋਲ ਇੰਨੀ ਫੌਜ ਹੈ, ਸਾਨੂੰ ਹਾਥੀ ਦੇ ਦਿਓ, ਜੇ ਨਹੀਂ ਦਿਓਗੇ ਤੇ ਫੌਜ ਵੀ ਸਾਡੇ ਕੋਲ ਹੈ। ਸਾਧ ਸੰਗਤ ਜੀ, ਉਹ ਇਹ ਬਚਨ ਸੁਣ ਕੇ ਡਰ ਗਏ, ਉਹਨਾਂ ਨੂੰ ਸਮਝ ਆ ਗਈ। ਉਹ ਪਹਿਲਵਾਨ ਕਹਿਣ ਲੱਗੇ, ਮਹਾਰਾਜ ਸਿਰਫ ਹੁਕਮ ਕਰੋ ਤੁਸੀਂ, ਹੁਣੇ ਅਸੀਂ ਰਾਜਿਆਂ ਨੂੰ ਤੇ ਰਾਜਿਆਂ ਦੀ ਸੈਨਾ ਸਮੇਤ ਪੁੱਠੇ ਕਰ ਸਕਦੇ ਹਾਂ, ਸਾਰਿਆਂ ਨੂੰ ਮਸਲ ਕੇ ਰੱਖ ਸਕਦੇ ਹਾਂ। ਗੁਰੂ ਹਰਿ ਰਾਇ ਸਾਹਿਬ ਜੀ ਨੇ ਮੁਸਕਰਾਇਆ ਤੇ ਮਹਾਰਾਜ ਕਹਿਣ ਲੱਗੇ, ਨਹੀਂ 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 ਨਹੀਂ। ਮਹਾਰਾਜ ਕਹਿੰਦੇ ਐਸੀ ਕੋਈ ਗੱਲ ਨਹੀਂ। ਸਾਧ ਸੰਗਤ ਜੀ, ਬਾ ਰਾਜਿਆਂ ਨੇ ਗੱਲ ਸੁਣੀ, ਉਹ ਸਮਝ ਗਏ ਕਿ ਗੁਰੂ ਹਰਿ ਰਾਇ ਸਾਹਿਬ ਮਹਾਰਾਜ ਅੰਤਰਜਾਮੀ ਨੇ, ਇਹਨਾਂ ਨੇ ਜਾਣ ਲਿਆ ਕਿ ਸਾਡੇ ਮਨ ਵਿੱਚ ਕੀ ਸੀ। ਗੁਰਮੁਖੋ, ਇਹ ਸਤਿਗੁਰਾਂ ਜੀ ਦੇ ਚਰਨਾਂ ਵਿੱਚ ਡਿੱਗ ਪਏ, ਕਹਿਣ ਲੱਗੇ, ਸੱਚੇ ਪਾਤਸ਼ਾਹ, ਸਾਡੇ ਤੋਂ ਬੜੀ ਵੱਡੀ ਗਲਤੀ ਹੋ ਗਈ, ਸਾਨੂੰ ਮਾਫ ਕਰ ਦਿਓ। ਗੁਰੂ ਹਰਿ ਰਾਇ ਸਾਹਿਬ ਜੀ ਨੇ ਕਿਹਾ, ਰਾਜਨ ਯਾਦ ਰੱਖੋ, ਇੱਕ ਤਾਂ ਕਦੇ ਵੀ ਆਪਣੇ ਮਨ ਵਿੱਚ ਹੰਕਾਰ ਨਾ ਕਰੋ, ਦੂਜਾ ਗੁਰੂ ਘਰ ਦੇ ਪ੍ਰਤੀ ਕਦੇ ਮਾੜੀ ਨਜ਼ਰ ਨਾ ਰੱਖੋ। ਗੁਰੂ ਘਰ ਵਿੱਚ ਦੇਣਾ ਹੈ, ਗੁਰੂ ਘਰ ਤੋਂ ਲੈਣਾ ਜਾਂ ਖੋਹਣਾ ਨਹੀਂ ਐਸੀ। ਮਹਾਰਾਜ ਨੇ ਕਿਹਾ, ਗੁਰੂ ਘਰ ਦੇ ਪ੍ਰਤੀ ਜਿਹੜਾ ਹੰਕਾਰ ਧਾਰ ਕੇ ਆਏਗਾ, ਮਨ ਵਿੱਚ ਈਰਖਾ ਰੱਖ ਕੇ ਆਏਗਾ, ਉਸ ਦਾ ਇਹੀ ਹਾਲ ਹੋਵੇਗਾ। ਸਤਿਗੁਰੂ ਜੀ ਨੇ ਉਹਨਾਂ ਨੂੰ ਬਖਸ਼ ਦਿੱਤਾ, ਉਹਨਾਂ ਰਾਜਿਆਂ ਨੂੰ ਸਮਝ ਪੈ ਗਈ, ਫਿਰ ਦੁਬਾਰਾ ਮਹਾਰਾਜ ਜੀ ਦੇ ਕੋਲ ਉਸ ਤਰ੍ਹਾਂ ਨਹੀਂ ਆਏ। ਸਾਧ ਸੰਗਤ ਜੀ, ਇਸੇ ਤਰ੍ਹਾਂ ਗੁਰੂ ਘਰ ਦੇ ਵਿੱਚ ਬੜੀਆਂ ਭੇਟਾਵਾਂ ਚੜ੍ਹਦੀਆਂ ਨੇ, ਬੜੀਆਂ ਸੰਗਤਾਂ ਵੱਧ ਤੋਂ ਵੱਧ ਸੇਵਾਵਾਂ ਕਰਦੀਆਂ ਨੇ ਆਪਣੀ ਜਥਾ ਸ਼ਕਤ ਦੇ ਅਨੁਸਾਰ। ਪਰ ਜਿਹੜੇ ਕੁਝ ਜਿਹੜੇ ਉੱਪਰਲੇ ਲੋਕ ਨੇ, ਉਹ ਵੇਖ ਕੇ ਮਨ ਵਿੱਚ ਈਰਖਾ ਕਰਦੇ ਨੇ ਵੀ ਗੁਰੂ ਘਰ ਵਿੱਚ ਇੰਨੀਆਂ ਚੀਜ਼ਾਂ ਚੜ੍ਹਦੀਆਂ ਨੇ। ਪਰ ਯਾਦ ਰੱਖਿਓ, ਇਹ ਸੰਗਤਾਂ ਦੀਆਂ ਤਿਲ ਫੁੱਲ ਭੇਟਾਵਾਂ ਨੇ, ਸ਼ਰਧਾ ਦੀਆਂ ਭੇਟਾਵਾਂ ਨੇ, ਇਹ ਗੁਰੂ ਘਰ ਦੇ ਵਿੱਚ ਹੀ ਸ਼ੋਭਦੀਆਂ ਨੇ ਤੇ ਗੁਰੂ ਘਰ ਦੇ ਵਿੱਚ ਹੀ ਚੰਗੀਆਂ ਲੱਗਦੀਆਂ ਨੇ। ਜਿਹੜਾ ਇਹਨਾਂ ਦੇ ਪ੍ਰਤੀ ਮਾੜੀ ਨਜ਼ਰ ਰੱਖਦਾ ਹੈ, ਸਾਧ ਸੰਗਤ ਜੀ ਯਾਦ ਰੱਖਣਾ, ਉਸ ਦਾ ਹਸ਼ਰ ਫਿਰ ਬੜਾ ਮਾੜਾ ਹੁੰਦਾ ਹੈ। ਅੱਜ ਅਸੀਂ ਵੇਖਦੇ ਹਾਂ ਗੁਰੂ ਘਰ ਦੇ ਗ੍ਰੰਥੀ ਸਿੰਘ ਜੀ ਨੂੰ ਜੇ ਕੋਈ ਸੰਗਤਾਂ ਸ਼ਰਧਾ ਦੇ ਨਾਲ, ਪਿਆਰ ਦੇ ਨਾਲ ਕੁਝ ਭੇਟਾ ਕਰਦੀਆਂ ਨੇ, ਕੁਝ ਦਿੰਦੀਆਂ ਨੇ, ਤੇ ਗੁਰਮੁਖੋ ਮਾਫ ਕਰਨਾ, ਕਈ ਵਾਰ ਅਸੀਂ ਜਿਹੜੇ ਪ੍ਰਬੰਧਕ ਹੁੰਦੇ ਹਾਂ, ਸਾਡੇ ਮਨ ਵਿੱਚ ਪੈਦਾ ਹੋਣ ਲੱਗ ਪੈਂਦੀ ਹੈ ਗੱਲ ਵੀ ਭਾਈ ਸਾਹਿਬ ਜੀ ਨੂੰ ਤਾਂ, ਗ੍ਰੰਥੀ ਸਿੰਘ ਜੀ ਨੂੰ ਤਾਂ ਬੜੀ ਸੰਗਤਾਂ ਕੋਲੋਂ ਮਾਇਆ ਮਿਲਦੀ ਹੈ, ਸੰਗਤਾਂ ਦੇ ਕੋਲੋਂ ਭੇਟਾਵਾਂ ਮਿਲਦੀਆਂ ਨੇ। ਸਾਡੇ ਮਨ ਵਿੱਚ ਈਰਖਾ ਪੈਦਾ ਹੋਣ ਲੱਗ ਪੈਂਦੀ ਹੈ। ਪਰ ਗੁਰਮੁਖੋ, ਯਾਦ ਰੱਖਣਾ, ਸਾਨੂੰ ਕਦੇ ਵੀ ਇਹੋ ਜਿਹੀ ਈਰਖਾ ਮਨ ਵਿੱਚ ਨਹੀਂ ਲਿਆਉਣੀ ਚਾਹੀਦੀ। ਸੰਗਤਾਂ ਸ਼ਰਧਾ ਦੇ ਨਾਲ ਦਿੰਦੀਆਂ ਨੇ, ਸੰਗਤਾਂ ਪਿਆਰ ਦੇ ਨਾਲ ਦਿੰਦੀਆਂ ਨੇ, ਇਸ ਕਰਕੇ ਸਾਡੇ ਮਨ ਵਿੱਚ ਕਦੇ ਵੀ ਕੋਈ ਈਰਖਾ ਨਾ ਆਵੇ। ਸਤਿਗੁਰੂ ਗੁਰੂ ਹਰਿ ਰਾਇ ਸਾਹਿਬ ਜੀ ਨੇ ਉਹਨਾਂ ਰਾਜਿਆਂ ਨੂੰ ਵੀ ਉਪਦੇਸ਼ ਦਿੱਤਾ ਕਿ ਗੁਰੂ ਘਰ ਦੇ ਪ੍ਰਤੀ ਕਦੇ ਮਨ ਵਿੱਚ ਐਸੀ ਈਰਖਾ ਨਾ ਲਿਆਓ। ਸੰਗਤਾਂ ਤਾਂ ਪਤਾ ਨਹੀਂ ਇੱਥੇ ਕੀ ਕੀ ਖੁਸ਼ੀਆਂ ਦੇ ਨਾਲ ਭੇਟਾ ਕਰਦੀਆਂ ਨੇ।